ਕਸਬਾ ਭਿੰਡੀ ਸੈਦਾਂ ਦੇ ਨਾਲ ਲੱਗਦੇ ਪਿੰਡ ਵਰਿਆ ਵਿਖੇ ਪਿੰਡ ਦੇ ਸਹਿਯੋਗ ਅਤੇ ਕਮੇਟੀ ਦੇ ਉਪਰਾਲਿਆਂ ਸਦਕਾ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗੱਮਚੁੱਕ ਦੀ ਯਾਦ ਵਿੱਚ ਤੇਰ੍ਹਵਾਂ ਸਾਲਾਨਾ ਧਾਰਮਿਕ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਕਰਵਾਇਆ ਗਿਆ। ਇਸ ਮੇਲੇ ਦੌਰਾਨ ਖੁੱਲ੍ਹੇ ਪੰਡਾਲ ਵਿੱਚ ਲੱਗੇ ਕਥਾਵਾਚਕ, ਰਾਗੀ, ਢਾਡੀ ਕਵੀਸ਼ਰਾਂ ਨੇ ਦੂਰੋਂ ਨੇੜਿਓਂ ਆਈਆਂ ਗੁਰੂ ਦੀਆਂ ਸੰਗਤਾਂ ਨੂੰ ਯੋਧਿਆਂ ਦੀਆਂ ਵਾਰਾਂ ਗਾ ਕੇ, ਰੱਬੀ ਬਾਣੀ ਰਸ ਭਿੰਨੇ ਸ਼ਬਦ ਗਾਇਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੇਲੇ ਦੌਰਾਨ ਕੁਸ਼ਤੀ ਦੰਗਲ ਵੀ ਕਰਵਾਏ ਗਏ, ਜਿਸ ਵਿੱਚ ਛੋਟੇ ਤੇ ਉੱਚ ਪੱਧਰੀ ਪਹਿਲਵਾਨਾਂ ਨੇ ਆਪਣੇ ਆਪਣੇ ਜੋਹਰ ਦਿਖਾਏ। ਕਮੈਂਟਰੀ ਦੀ ਸੇਵਾ ਕੁਲਦੀਪ ਸਿੰਘ ਤੇੜਾ ਨੇ ਨਿਭਾਈ। ਗੁਰਦੁਆਰੇ ਦੀ ਕਮੇਟੀ ਵੱਲੋਂ ਆਏ ਹੋਏ ਜਥੇ, ਰਾਗੀ, ਢਾਡੀ ਸਿੰਘ ਸਾਹਿਬਾਨਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਗ੍ਰੰਥੀ ਮਲਕੀਤ ਸਿੰਘ, ਪ੍ਰਧਾਨ ਰਿਸ਼ਪਾਲ ਸਿੰਘ, ਪ੍ਰਧਾਨ ਨਿਰਮਲ ਸਿੰਘ, ਮੈਂਬਰ ਕਾਲਾ ਸਿੰਘ, ਮੈਂਬਰ ਮੰਗਾ ਸਿੰਘ, ਮੈਂਬਰ ਮੈਂਬਰ ਸੁਰਜੀਤ ਸਿੰਘ, ਮੈਂਬਰ ਨਿਰਮਲ ਸਿੰਘ ਸੰਤੋਖ, ਸਾਬਕਾ ਸਰਪੰਚ ਜਗੀਰ ਸਿੰਘ, ਬਿੰਦਾ ਸਿੰਘ, ਬਿੱਟੂ ਸਿੰਘ, ਬਲਵੀਰ ਸਿੰਘ, ਬਾਬਾ ਜਸਵੀਰ ਸਿੰਘ ਲੰਬੜ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਧੰਨਵਾਦ, ਵਰਿਆਂ ਦੀ ਸੰਗਤ ਦਾ, ਬਾਹਰ ਦੀ ਸੰਗਤਾਂ ਦਾ ਵੀ, ਜਿਹਦੀ ਸੰਯੋਗ ਦੇ ਨਾਲ ਬਾਬੇ ਗੱਮਚੁੱਕ ਦਾ ਸਮਾਗਮ ਤੇਰ੍ਹਵਾਂ ਬੜਾ ਸ਼ਰਧਾ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਥ ਦਿੱਤਾ। ਉਹਦੇ ਸੰਯੋਗ ਦੇ ਨਾਲ ਹੀ ਸਾਰਾ ਕੁਝ ਮਨਾਇਆ ਜਾ ਰਿਹਾ ਹੈ। ਵਧੇ ਵਧੀਆ ਕਵੀਸ਼ਰ, ਢਾਡੀ ਜਥੇ ਬਾਗਾ ਗਾ ਰਹੇ ਨੇ ਤੇ ਸੰਗਤ ਨੂੰ ਨਿਹਾਲ ਕਰ ਰਹੇ ਨੇ ਤੇ ਸ਼ਾਮੀ ਚਾਰ ਵਜੇ ਕੁਸ਼ਤੀਆਂ ਦੰਗਲ ਵੀ ਬਹੁਤ ਵਧੀਆ ਹੋ ਰਿਹਾ ਹੈ, ਸੰਗਤ ਦੇ ਸੰਯੋਗ ਨਾਲ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਨਗਰ ਪਿੰਡ ਵਰਿਆਂ ਭਿੰਡੀਆਂ ਸੈਦਾਂ ਨੇੜੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗੱਮਚੁੱਕ ਜੀ ਦੇ ਸਥਾਨ ਤੇ ਬੋਹੜ ਥੱਲੇ ਹਰ ਸਾਲ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਮਾਗਮ ਕਰਵਾਇਆ ਜਾਂਦਾ ਹੈ। ਸੰਗਤਾਂ, ਨਗਰ ਦੀਆਂ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਸਾਰੀਆਂ ਬੜੀਆਂ ਸ਼ਰਧਾ ਤੇ ਭਾਵਨਾ ਗ੍ਰਾਹੀ ਭੇਜ ਕੇ ਸੰਯੋਗ ਦੇ ਨਾਲ ਸਮਾਗਮ ਨੂੰ ਕਰਵਾਉਂਦੀਆਂ ਹਨ। ਸਾਧ ਸੰਗਤ ਜੀ, ਢਾਡੀ ਰਾਗੀ ਜਥੇ ਕਵਿਸ਼ਰੀ ਚੱਲ ਰਹੇ ਹਨ, ਜੋ ਸਮਾਗਮ ਦੇ ਵਿੱਚ ਆਣ ਕੇ, ਗੁਰੂ ਚਰਨਾਂ ਦੇ ਵਿੱਚ ਆਣ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ। ਬੜਾ ਹੀ ਵਧੀਆ ਸਤਿਕਾਰਯੋਗ ਦੇ ਨਾਲ ਸੰਗਤ ਦੇ ਸੰਯੋਗ ਨਾਲ ਚੱਲ ਰਿਹਾ ਹੈ, ਜੋ ਕਿ ਸ਼ਾਮ ਦੇ ਸਮੇਂ ਪੰਜ ਵਜੇ ਦੇ ਕਰੀਬ ਜੋ ਕਿ ਦੰਗਲ ਕਰਵਾਇਆ ਜਾ ਰਿਹਾ ਹੈ, ਨਾਮੀ ਪਹਿਲਵਾਨ ਪਹੁੰਚ ਰਹੇ ਹਨ। ਇਹ ਜਿਹੜੇ ਨਸ਼ਿਆਂ ਤੋਂ ਪ੍ਰੇਰਿਤ ਚੱਲ ਰਹੇ ਜੋ ਵੀ ਅੱਜ ਕੱਲ੍ਹ ਪ੍ਰੋਗਰਾਮ ਨੇ, ਉਹਨਾਂ ਤੋਂ ਦੂਰ ਰੱਖਣ ਵਾਸਤੇ ਪਹਿਲਵਾਨਾਂ ਦੇ ਦੰਗਲ ਕਰਵਾਉਣੇ, ਕਬੱਡੀਆਂ ਕਰਵਾਉਣੀਆਂ ਬਹੁਤ ਹੀ ਲੋੜ ਹੈ। ਅੱਜ ਦੇ ਸਮੇਂ ਦੀ ਇਹ ਬਹੁਤ ਤਕੜੀ ਮੰਗ ਹੈ, ਨਸ਼ੇ ਤੋਂ ਦੂਰ ਰੱਖਣੀ ਬੱਚਿਆਂ ਨੂੰ। ਤੇ ਬਾਹਰ ਵਾਲੇ ਮੇਰੇ ਵੀਰ ਬੈਠੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਵੀ ਸੰਯੋਗ ਦੇ ਨਾਲ ਇਹ ਬੜੇ ਹੀ ਪ੍ਰੇਮ ਤੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਸਮਾਗਮ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗੱਮਚੁੱਕ ਜੀ ਦੇ ਬਾਰਾਂ ਸਾਉਣ ਵਾਲੇ ਦਿਨ ਸਤਾਈ ਜੁਲਾਈ ਨੂੰ ਦਿਨ ਐਤਵਾਰ ਮਨਾਇਆ ਜਾ ਰਿਹਾ ਹੈ। ਪੂਰੀ ਕਮੇਟੀ ਸਾਡੀ ਇਸ ਦੇ ਵਿੱਚ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ, ਸਤਿਕਾਰ ਦੇ ਨਾਲ ਸਾਰਾ ਸਮਾਗਮ ਨੂੰ ਸੰਪੂਰਨ ਕਰਨ ਤੇ ਲੱਗੀ ਹੋਈ ਹੈ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਗੱਮਚੁੱਕ ਜੀ। ਆਓ ਸਾਰੇ ਫਤਿਹ ਨੂੰ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।